ਪਿੰਡ ਘੁੰਗਰਾਲੀ ਰਾਜਪੂਤਾਂ ਵਿਖੇ ਲੱਗੇ ਬਾਇਓ ਗੈਸ ਫੈਕਟਰੀ ਖਿਲਾਫ ਲੰਮੇ ਸਮੇਂ ਤੋਂ ਲੱਗੇ ਪੱਕੇ ਮੋਰਚੇ ਦੀ ਸੰਘਰਸ਼ ਕਮੇਟੀ ਨੇ ਅੱਜ ਕਸਬਾ ਬੀਜਾ ਦੇ ਮੇਨ ਚੌਂਕ ਪੁਲ ਹੇਠਾਂ ਰੋਸ ਪ੍ਰਦਰਸ਼ਨ ਕੀਤਾ ਗਿਆ। ਬੀਜਾ ਮਾਰਕੀਟ ਪਾਇਲ ਰੋਡ ਦੇ ਪ੍ਰਧਾਨ ਪਾਲ ਸਿੰਘ ਹਰਬੰਸਪੁਰਾ ਤੇ ਸਮਰਾਲਾ ਰੋਡ ਦੇ ਪ੍ਰਧਾਨ ਗੁਰਦੀਪ ਸਿੰਘ ਸੰਧੂ ਹਰਬੰਸਪੁਰਾ ਦੀ ਅਗਵਾਈ ਹੇਠ ਸਮੂਹ ਦੁਕਾਨਦਾਰਾਂ, ਰੇਹੜੀ ਫੜ੍ਹੀ ਵਾਲਿਆਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਪੂਰਾ ਸਹਿਯੋਗ ਦਿੱਤਾ ਗਿਆ, ਜਦੋਂ ਕਿ ਇਲਾਕਾ ਨਿਵਾਸੀਆਂ, ਕਿਸਾਨ ਜਥੇਬੰਦੀਆਂ ਆਦਿ ਦਾ ਪੂਰਨ ਸਾਥ ਤੇ ਭਰਵਾਂ ਹੁੰਗਾਰਾ ਵੀ ਮਿਲਿਆ। ਇਸ ਰੋਸ ਪ੍ਰਦਰਸ਼ਨ ਦੇ ਵਿੱਚ ਭਾਰੀ ਗਿਣਤੀ ਵਿੱਚ ਬਜ਼ੁਰਗਾਂ, ਨੌਜਵਾਨਾਂ ਤੇ ਬੀਬੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਟੇਜ ਸੈਕਟਰੀ ਦੀ ਜ਼ਿੰਮੇਵਾਰੀ ਕਾਮਰੇਡ ਰਜਿੰਦਰ ਸਿੰਘ ਚੀਮਾ ਨੇ ਨਿਭਾਈ ਤੇ ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਵੀ ਕੀਤਾ, ਜਿਸ ਵਿੱਚ ਸੰਘਰਸ਼ ਕਮੇਟੀ ਦੇ ਪ੍ਰਧਾਨ ਕਰਮਜੀਤ ਸਿੰਘ ਕੰਮਾ, ਗੁਰਪ੍ਰੀਤ ਸਿੰਘ ਗੁਰੀ, ਕਾਮਰੇਡ ਅਵਤਾਰ ਭੱਟੀਆਂ, ਜਸਵੀਰ ਸਿੰਘ ਅਸ਼ਗਰੀਪੁਰ, ਹਰਮਨਜੀਤ ਸਿੰਘ ਕਾਹਲੋਂ, ਭਿੰਦਰ ਸਿੰਘ ਆਦਿ ਨੇ ਇਸ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਇਸ ਗੈਸ ਫੈਕਟਰੀ ਨੇ ਜਿੱਥੇ ਲੋਕਾਂ ਦੇ ਸਾਹ ਸੁੱਤੇ ਹਨ, ਇਸ ਗੈਸ ਫੈਕਟਰੀ ਤੇ ਅਗਰ ਜਲਦ ਪ੍ਰਸ਼ਾਸਨ ਨੇ ਕੋਈ ਵੱਡੀ ਕਾਰਵਾਈ ਨਹੀਂ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੈਸ ਫੈਕਟਰੀ ਖਿਲਾਫ ਆਉਣ ਵਾਲੇ ਦਿਨਾਂ ਵਿੱਚ ਨੈਸ਼ਨਲ ਹਾਈਵੇ ਜਾਮ ਕੀਤਾ ਜਾਵੇਗਾ, ਜਿਸ ਲਈ ਪ੍ਰਸ਼ਾਸਨ ਖੁਦ ਜ਼ਿੰਮੇਵਾਰ ਹੋਵੇਗਾ।
ਅੱਜ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਹੈ, ਕਿਸ ਕਾਰਨਾਂ ਨੂੰ ਲੈ ਕੇ ਕੀਤਾ ਗਿਆ?
ਇਹ ਜੀ ਜਿਹੜੇ ਸਾਡੇ ਕੈਂਸਰ ਫੈਕਟਰੀ ਲੱਗੀ ਆ ਨਾ ਘੁੰਗਰਾਲੀ ਰਾਜਪੂਤਾਂ, ਇਹ ਉਹਦੇ ਰੋਸ ਵਜੋਂ ਇੱਥੇ ਅਸੀਂ ਪ੍ਰਦਰਸ਼ਨ ਕਰਿਆ ਵੀ ਹਜੇ ਤੱਕ ਸਾਡੀ ਗੱਲ ਪ੍ਰਸ਼ਾਸਨ ਨੇ ਕੋਈ ਸੁਣੀ ਨਹੀਂ ਹੈਗੀ। ਇੱਕ ਦੋ ਗੇੜੇ ਲਾਏ ਆ ਤੇ ਪ੍ਰਸ਼ਾਸਨ ਪਹੁੰਚ ਨਹੀਂ ਰਿਹਾ, ਪਰ ਵੋਟਾਂ ਨੂੰ ਪ੍ਰਸ਼ਾਸਨ ਸਾਡੇ ਪਿੰਡ ਬੜਾ ਹੁੰਮ ਹੁਮਾ ਕੇ ਪਹੁੰਚ ਰਿਹਾ। ਚਾਰ ਮੈਂਬਰ ਸੀ ਸਾਡੇ ਪਿੰਡ ਦੇ ਜੋ ਕਿ ਹੈਂਡੀਕੈਪ ਸੀਗੇ, ਪ੍ਰਸ਼ਾਸਨ ਉਹਨਾਂ ਦੀ ਵੋਟ ਪਵਾਉਣ ਲਈ ਘਰੇ ਵੀ ਪਹੁੰਚਿਆ, ਪਰ ਉਹਨਾਂ ਨੇ ਪੂਰਨ ਤੌਰ ਤੇ ਜਵਾਬ ਦਿੱਤਾ ਵੀ ਅਸੀਂ ਵੋਟ ਨਹੀਂ ਪਾਉਣੀ, ਅਸੀਂ ਪਿੰਡ ਦੇ ਨਾਲ ਆ।
ਕਿੰਨਵੇਂ ਦਿਨ ਜਿਹੜਾ ਧਰਨਾ ਅਹ, ਚੱਲਿਆ ਹੁਣ ਤੱਕ?
ਇਹ ਸਾਡਾ ਧਰਨਾ ਜੀ ਅੱਜ ਪੱਚੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਰਾਜਨੀਤਿਕ ਪਾਰਟੀ ਦੇ ਆਗੂ?
ਰਾਜਨੀਤਿਕ ਪਾਰਟੀਆਂ ਦੇ ਆਗੂ ਆ ਚੁੱਕੇ ਆ ਜੀ, ਸਾਰੀਆਂ ਪਾਰਟੀਆਂ ਦੇ ਹੀ ਆ ਚੁੱਕੇ ਆ ਤੇ ਉਹ ਸਾਨੂੰ ਵਿਸ਼ਵਾਸ ਦਿਵਾ ਕੇ ਚਲੇ ਜਾਂਦੇ ਆ ਵੀ ਕੋਈ ਨਾ, ਅਸੀਂ ਤੁਹਾਡੇ ਨਾਲ ਆ, ਹੱਲ ਕਰਾਂਗੇ। ਸਾਨੂੰ ਪਤਾ ਵੀ ਉਹਨਾਂ ਤੋਂ ਹੱਲ ਨਹੀਂ ਹੋਣਾ।
ਜਿਵੇਂ ਕਿ ਵੋਟਾਂ ਦਾ ਵੀ ਬਾਈਕਾਟ ਕੀਤਾ ਹੋਇਆ, ਕਿਹੜੇ ਕਿਹੜੇ ਪਿੰਡ ਨੇ ਜਿਹੜੇ ਹੋਰ ਵੀ ਪਿੰਡਾਂ ਦੇ ਲੋਕ ਤੁਹਾਡੇ ਸਮਰਥਨ ਦੇਣ ਲਈ ਆ ਰਹੇ ਨੇ?
ਹਾਂਜੀ, ਸਾਡੇ ਨਾਲ ਸਮਰਥਨ ਤਾਂ ਬਾਰਾਂ ਪਿੰਡਾਂ ਦਾ, ਬਾਈਕਾਟ ਉਹ ਹੈਗਾ ਪਹਿਲਾਂ ਜਿਵੇਂ ਮੰਨ ਲਓ ਘੁੰਗਰਾਲੀ ਦਾ, ਕਿਸ਼ਨਗੜ੍ਹ ਦਾ, ਉਦੋਂ ਬਾਅਦ ਚ ਅ, ਗਾਜੀਪੁਰ ਦਾ ਵੀਰ ਕਿਸ਼ਨ ਸਿੰਘ ਤੇ ਨਵਾਂ ਪਿੰਡ। ਹੁਣ ਆਹ ਸਾਡੇ ਕੋਲ ਬੂਟਾ ਸਿੰਘ ਜੀ ਰਾਏਪੁਰ ਤੋਂ ਨੇ, ਮੋਹਤਬਾਰ ਨੇ ਇਹ ਪਾਰਟੀ ਦੇ ਕਿਸੇ ਦੇ, ਪਰ ਇਹ ਪਾਰਟੀ ਨੂੰ ਮੂਹਰੇ ਨਹੀਂ ਰੱਖ ਰਹੇ, ਪਾਰਟੀ ਦਾ ਕੋਈ ਉਹ ਨਹੀਂ, ਇਹਨਾਂ ਨੇ ਵੀ ਵੋਟਾਂ ਦਾ ਸਾਨੂੰ ਬਾਈਕਾਟ ਦਾ ਸਹਿਯੋਗ ਦਿੱਤਾ।
ਵੋਟਾਂ ਤਾਂ ਵੋਟਾਂ ਦੀ ਤਾਂ ਪਾਰਟੀ ਦਾ ਵੀ ਕੰਮ ਛੱਡਿਆ ਹੋਇਆ।
ਜਿਵੇਂ ਅੱਜ ਜਿਵੇਂ ਅੱਜ ਧਰਨਾ ਲਾਇਆ, ਕਿਹੜੀ ਕਿਹੜੀ ਜਥੇਬੰਦੀ ਨੇ ਸਹਿਯੋਗ ਦਿੱਤਾ?
ਸਾਨੂੰ ਜੀ ਤਕਰੀਬਨ ਸਾਰੀਆਂ ਹੀ ਜਥੇਬੰਦੀਆਂ ਦਾ ਸਹਿਯੋਗ ਆ, ਠੀਕ ਆ ਜੀ, ਕੋਈ ਇਹੋ ਜਿਹੀ ਜਥੇਬੰਦੀ ਨਹੀਂ ਹੈ ਕਿ ਅਸੀਂ ਇਹ ਧਰਨਾ ਜਿਹੜਾ ਅੱਜ ਸੀਗਾ ਇਹ ਕਿਸੇ ਨੂੰ ਕਾਲ ਨਹੀਂ ਕਰੀ ਅਸੀਂ ਜਥੇਬੰਦੀ ਨੂੰ, ਤੇ ਬਿਨਾਂ ਕਾਲ ਤੋਂ ਹੀ ਅਸੀਂ ਧਰਨਾ ਲਾਇਆ, ਕਿਉਂਕਿ ਇਹ ਸਾਡੇ ਪਿੰਡਾਂ ਦਾ ਜਿਹੜਾ ਗਰੁੱਪ ਬਣਿਆ ਹੋਇਆ ਸੀ ਕੈਂਸਰ ਫੈਕਟਰੀ ਦੇ ਵਿਰੁੱਧ, ਸਿਰਫ ਉਹਦੇ ਵਿੱਚ ਹੀ ਪਾਇਆ। ਕਾਲ ਅਸੀਂ ਉੱਦਣ ਕਰਾਂਗੇ ਜਦੋਂ ਸਾਡੀ ਸੁਣਵਾਈ ਨਹੀਂ ਹੋਊ, ਫਿਰ ਅਸੀਂ ਦਿੱਲੀ ਰੋਡ ਜਾਮ ਕਰਾਂਗੇ, ਜਿਹੜਾ ਆਪਣੇ ਵੱਡਾ ਕਦਮ ਚੱਕਾਂਗੇ ਅਸੀਂ।
ਨਾ ਕੋਈ ਵੱਡਾ ਕਦਮ ਚੱਕਾਂਗੇ।
ਠੀਕ ਠੀਕ ਠਾਕ ਠੀਕ ਠਾਕ। ਹਾਂਜੀ, ਕੀ ਕਹੋਗੇ ਅੱਜ ਦੇ ਧਰਨੇ ਬਾਰੇ?
ਅੱਜ ਵੀਰੇ ਅਸੀਂ ਜਿੱਦਾਂ ਕੱਲ੍ਹ ਛੋਟੀ ਜਿਹੀ ਕਾਲ ਦਿੱਤੀ ਸੀਗੀ ਕਿ ਬੀਜੇ ਦੇ ਦੁਕਾਨਦਾਰਾਂ ਨੂੰ ਵੀ ਆਪਾਂ ਕੱਲ੍ਹ ਨੂੰ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਦੁਕਾਨਾਂ ਬੰਦ ਰੱਖਣੀਆਂ, ਉਹਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਅਤੇ ਧਰਨੇ ਨੂੰ ਪੂਰੀ ਤਰ੍ਹਾਂ ਉਹ ਸਮਰਥਨ ਆ ਜੀ। ਅਤੇ ਉਦੋਂ ਬਾਅਦ ਅਸੀਂ ਵੀਰੇ ਇੱਥੇ ਪ੍ਰਦਰਸ਼ਨ ਕਰਿਆ ਦੋ ਘੰਟੇ ਬਹਿ ਕੇ, ਬਹੁਤ ਸਾਥ ਮਿਲਿਆ ਸਾਨੂੰ ਬੀਜੇ ਵਾਲਿਆਂ ਦਾ। ਇੱਧਰ ਘੁੰਗਰਾਲੀ ਰੋਡ ਵਾਲੀਆਂ ਦੁਕਾਨਾਂ ਸਾਰੀਆਂ ਬੰਦ ਸੀ ਅਤੇ ਸਮਰਾਲਾ ਰੋਡ ਵਾਲੀਆਂ ਸਾਰੀਆਂ ਦੁਕਾਨਾਂ ਬੰਦ ਸੀ ਅਤੇ ਸਾਰੇ ਵੀਰ ਭਾਈ ਸਾਡੇ ਨਾਲ ਆ ਕੇ ਇੱਥੇ ਬੈਠੇ ਸੀਗੇ ਸਾਡੇ ਧਰਨੇ ਦੇ ਵਿੱਚ।
ਅਗਲਾ ਸਟੈਪ ਕੀ ਆ ਹੁਣ?
ਅਗਲਾ ਸਟੈਪ ਬਾਈ ਜੀ, ਸਾਨੂੰ ਜਾਬਤੇ ਦੇ ਵਿੱਚ ਬੈਠਿਆਂ ਨੂੰ ਅੱਜ ਪੱਚੀ ਦਿਨ ਹੋ ਗਏ, ਪਰ ਸ ਪ੍ਰਸ਼ਾਸਨ ਦੀ ਕੰਨ 'ਤੇ ਜੂੰ ਨਹੀਂ ਸਰਕੀ। ਪਰ ਜੇ ਇਹਨਾਂ ਦਾ ਹਾਲ ਇਹੀ ਰਿਹਾ ਤਾਂ ਵੋਟਾਂ ਤੋਂ ਬਾਅਦ ਅਸੀਂ ਸਾਰੇ ਜਥੇਬੰਦੀਆਂ ਦੇ ਨਾਲ ਕੋ- ਗੱਲਬਾਤ ਕਰਕੇ ਅਸੀਂ ਨੈਸ਼ਨਲ ਹਾਈਵੇ ਜਾਮ ਕਰਾਂਗੇ।
ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਹਰਮਨਜੀਤ ਸਿੰਘ ਆ।
ਹਰਮਨ ਜੀ, ਅੱਜ ਧਰਨਾ ਲੱਗਿਆ ਸੀ, ਕੀ ਕਹੋਗੇ? ਕਿਹੜੀ ਕਿਹੜੀ ਜਥੇਬੰਦੀ ਨੇ ਇਹਦੇ ਵਿੱਚ ਸਾਥ ਦਿੱਤਾ ਸੀ?
ਸਾਡੇ ਇਸ ਦੇ ਵਿੱਚ ਤਕਰੀਬਨ ਕਿਸਾਨ ਜਥੇਬੰਦੀਆਂ ਨੇ ਜੋ ਸਭ ਤੋਂ ਵੱਡਾ ਦਾ ਸਾਥ ਸੀਗਾ ਭਾਰਤੀ ਯੂਨੀਅਨ ਕਿਸਾਨ ਏਕਤਾ ਉਗਰਾਹਾਂ ਦਾ ਜੀ, ਤੇ ਫਿਰ ਰਾਜੇਵਾਲ ਦਾ ਜੀ, ਤੇ ਬੀਕੇਯੂ ਖੋਸੇ ਤੋਂ ਵੀ ਸਾਡੇ ਕੋਲ ਨੁਮਾਇੰਦਾ ਪਹੁੰਚਿਆ ਜੀ, ਤੇ ਉਹ ਵੀ ਸਾਨੂੰ ਸਾਡੇ ਧਰਨੇ ਦੇ ਵਿੱਚ ਆ ਕੇ ਸਾਨੂੰ ਸਮਰਥਨ ਦੇ ਗਏ ਨੇ। ਸ਼ੇਰੇ ਪੰਜਾਬ ਇੱਕ ਹੈਗੀ ਜੀ ਆਪਣੀ ਜਥੇਬੰਦੀ, ਉਹਨਾਂ ਦਾ ਵੀ ਹੈਗਾ ਜੀ, ਤੇ ਜਿੰਨੀਆਂ ਆਪਣੀਆਂ ਆਲੇ ਦੁਆਲੇ ਦੀਆਂ ਜਥੇਬੰਦੀਆਂ ਨੇ, ਉਹਨਾਂ ਨੇ ਤਕਰੀਬਨ ਸਾਰਿਆਂ ਨੇ, ਕਮਿਊਨਿਸਟ ਪਾਰਟੀਆਂ ਨੇ ਦੋਹਾਂ ਨੇ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ। ਤੇ
ਤੇ ਅਗਲਾ ਸਟੈਪ ਕੀ ਰੱਖਿਆ ਹੁਣ?
ਹੁਣ ਸਾਡਾ ਅਗਲਾ ਸਟੈਪ ਆ ਜੀ, ਦੇਖੋ ਹਜੇ ਤੱਕ ਤਾਂ ਅਸੀਂ ਚੋਣ ਕਮਿਸ਼ਨ ਦੇ ਨਿਯਮਾਂ 'ਚ ਬੰਨੇ ਹੋਏ ਸੀਗੇ ਤੇ ਅਸੀਂ ਸ਼ਾਂਤਮਈ ਧਰਨਾ ਦੇ ਰਹੇ ਸੀਗੇ ਫੈਕਟਰੀ ਦੇ ਇੱਕ ਪਾਸੇ ਬੈਠ ਕੇ, ਤੇ ਹੁਣ ਜਿਵੇਂ ਜਿਵੇਂ ਵੋਟਾਂ ਲੰਘ ਜਾਣਗੀਆਂ ਤਾਂ ਅਸੀਂ ਆਪਦੇ ਧਰਨੇ, ਜਿਹੜਾ ਸਾਡਾ ਧਰਨਾ, ਇਹਨੂੰ ਥੋੜ੍ਹਾ ਜਿਹਾ ਅਸੀਂ ਸੰਘਰਸ਼ਮਈ ਬਣਾਵਾਂਗੇ, ਫੈਕਟਰੀ ਨੂੰ ਜਿੰਦੇ ਲਵਾਵਾਂਗੇ। ਜੇ ਸਾਡੀ ਪ੍ਰਸ਼ਾਸਨ ਫੇਰ ਵੀ ਨਹੀਂ ਸੁਣੂ, ਅਸੀਂ ਹਾਈਵੇ ਜਾਮ ਵੀ ਕਰਾਂਗੇ।
ਵੀਰੇ, ਧਰਨੇ ਵਿੱਚ ਪਹੁੰਚੇ ਤਾਂ ਇਸ ਕਰਕੇ ਅਸੀਂ ਸ਼ਾਮਲ ਹਾਂ। ਭਾਈਚਾਰਾ ਜਿਹੜਾ ਸਾਡੇ ਪਿੰਡਾਂ ਦਾ ਇੱਕ ਫੈਸਲਾ ਹੋਇਆ ਸੀ ਵੀ ਅਸੀਂ ਹਰ ਪੱਖੋਂ ਘੁੰਗਰਾਲੀ ਰਾਜਪੂਤਾਂ ਦੇ ਨਾਲ ਤੇ ਉਹਦੇ ਫੈਸਲੇ ਨਾਲ ਅਟਲ ਹਾਂ। ਬਾਰਾਂ ਪਿੰਡ ਨਹੀਂ, ਗੁਰੀ ਵੀਰ ਕਹਿ ਗਿਆ ਪੰਦਰਾਂ ਪਿੰਡ ਹੋ ਜਾਣੇ ਨੇ। ਸਾਰੇ ਇਲਾਕੇ ਨੇ ਮੈਨੂੰ ਆਪਦੇ ਤੌਰ ਤੇ ਵੀ ਵਿਸ਼ਵਾਸ ਦਿੱਤਾ ਹੋਇਆ ਵੀ ਅਸੀਂ, ਤੁਸੀਂ ਹੁਕਮ ਕਰੋ, ਜਿਹੜੇ ਪਿੰਡ ਮੋਢੀ ਹੋ ਤੁਸੀਂ ਦੱਸੋ ਅਸੀਂ ਕਰਨਾ ਕੀ ਆ। ਦੇਖੋ, ਸਾਰੇ ਲੋਕ ਇਸ ਚੀਜ਼ ਨਾਲ ਲੜਨ ਲਈ ਇਕੱਠੇ ਨੇ, ਸਾਰੇ ਲੜਨਾ ਚਾਹੁੰਦੇ ਨੇ। ਇਹਦੇ ਮਾਰੂ ਪ੍ਰਭਾਵਾਂ ਦਾ ਕੱਲੇ ਕੱਲੇ ਬੱਚੇ ਬੱਚੇ ਨੂੰ ਪਤਾ, ਦੱਸਣ ਦੀ ਲੋੜ ਨਹੀਂ। ਤੇ ਦੂਜੀ ਗੱਲ, ਅਸੀਂ ਤਾਂ ਜਿਸ ਦਿਨ ਘੁੰਗਰਾਲੀ ਗੁਰਦੁਆਰੇ 'ਚ ਇਹ ਮਤਾ ਪਾਸ ਹੋਇਆ ਸੀ ਤੇ ਧਰਨਾ ਲਾਇਆ ਸੀ, ਉਸ ਦਿਨ ਤੋਂ ਬਾਅਦ ਨਾ ਤਾਂ ਅਸੀਂ ਕੋਈ ਪੋਲੀਟੀਕਲ ਕੰਮ ਕੀਤਾ। ਹਾਲਾਂਕਿ ਅਸੀਂ ਕੋਈ ਪਾਰਟੀ ਦੀਆਂ, ਮੈਂ ਆਪਦੇ ਤੌਰ ਤੇ ਦੱਸਦਾ ਵੀ ਮੈਂ ਕੋਈ ਪਾਰਟੀ ਲਈ ਕੰਮ ਨਹੀਂ ਕੀਤਾ, ਨਾ ਸੇਵਾਵਾਂ ਨਿਭਾਈਆਂ ਨੇ।
ਅਸੀਂ ਤਾਂ ਪੂਰਨ ਬਾਈਕਾਟ 'ਚ ਆ, ਪੂਰਨ ਸਮਰਥਨ ਧਰਨੇ ਨੂੰ ਆ, ਅੰਦੋਲਨ ਨੂੰ।
ਧਰਨੇ ਨੂੰ ਸਮਰਥਨ?
ਇਹ ਇਹ ਜਿਹੜੀਆਂ ਫੈਕਟਰੀਆਂ ਬੰਦ ਕਰਾਉਣੀਆਂ ਨੇ, ਇਸ ਅੰਦੋਲਨ ਨੂੰ ਪੂਰਨ ਬਾਈਕਾਟ। ਇਸ ਬਾਈਕਾਟ 'ਚ ਪੈਲ ਵੀ ਸ਼ਾਮਲ ਹੋਊਗਾ। ਦੇਖੋ, ਹੋ ਸਕਦਾ ਸਾਰਾ ਸ਼ਹਿਰ ਸ਼ਾਮਲ ਹੋ ਜਾਵੇ ਪੈਲ, ਪਰ ਹਲੇ ਮੈਂ ਗੱਲ ਪੱਕੀ ਨਹੀਂ ਕਹਿ ਸਕਦਾ, ਪਰ ਉਹਨਾਂ ਨੇ ਹੋਣਾ ਸ਼ਾਮਲ, ਠੀਕ ਆ। ਪਰ ਸਾਨੂੰ ਲੋਕਾਂ ਨੂੰ ਬਾਕੀ ਸਾਰੀਆਂ ਗੱਲਾਂ ਦੋ ਨੰਬਰ ਤੇ ਨੇ, ਬਾਅਦ ਚ ਨੇ, ਪਹਿਲੇ ਨੰਬਰ ਤੇ ਸਾਨੂੰ ਆਪਦੀ ਸਿਹਤ ਤੇ ਭਵਿੱਖ ਦਾ ਫਿਕਰ ਆ ਵੀਰੇ, ਵੀ ਸਾਡਾ ਭਵਿੱਖ ਸੁਰੱਖਿਅਤ ਨਹੀਂਗਾ ਤੇ ਸਾਨੂੰ ਇਲਾਕਾ ਛੱਡਣਾ ਪਊਗਾ, ਤੇ ਉਸ ਕਰਕੇ ਅਸੀਂ ਇਹ ਫੈਕਟਰੀਆਂ ਹਟਾ ਦਈਏ ਇਕੱਠੇ ਹੋ ਕੇ, ਸਾਡੀ ਪ੍ਰਾਪਤੀ ਇਸ।
India Crime News, जुल्म के खिलाफ जंग। आप देख रहे हैं India Crime News.